ਇਮੇਜਿਨ ਕਰੋ ਇੰਗਲੈਂਡ ਦੇ ਰਾਇਲ ਪੈਲੇਸ ਦਾ ਸ਼ਾਨਦਾਰ ਦਰਬਾਰ, ਚਾਰੋਂ ਪਾਸੇ ਸੋਨੇ ਦੀ ਚਮਕ, ਦੀਵਾਰਾਂ ਤੇ ਹੱਥ ਦੇ ਨਾਲ ਬਣੇ ਨਕਸ਼ੇ, ਛੱਤਾਂ ਤੇ ਭਾਰਤੀ ਕਲਾ ਦੀ ਨਿਸ਼ਾਨੀਆਂ ਅਤੇ ਉਸ ਹਾਲ ਦੇ ਵਿੱਚ ਖੜੀ ਹੈ ਖੁਦ ਰਾਣੀ ਵਿਕਟੋਰੀਆ। ਉਹ ਹੌਲੀ-ਹੌਲੀ ਚੱਲਦੀ ਹੈ, ਨਜ਼ਰ ਟਿਕਦੀ ਹੈ ਇੱਕ ਪੰਜਾਬੀ ਨੌਜਵਾਨ ਤੇ ਜਿਸ ਦੇ ਹੱਥਾਂ ਨੇ ਇਹ ਕਰਿਸ਼ਮਾ ਬਣਾਇਆ। ਉਹ ਕਹਿੰਦੀ ਹੈ, "This is my magnificent, simply divine." ਤੇ ਫਿਰ ਸਾਰੇ ਦਰਬਾਰ ਦੇ ਸਾਹਮਣੇ ਰਾਣੀ ਵਿਕਟੋਰੀਆ ਉਸ ਕਲਾਕਾਰ ਦੇ ਹੱਥ ਚੁੰਮ ਲੈਂਦੀ ਹੈ। ਔਰ ਇਹ ਕੋਈ ਕਹਾਣੀ ਨਹੀਂ, ਇਹ ਸੱਚਾਈ ਹੈ। ਉਹ ਪੰਜਾਬ ਦਾ ਬੇਟਾ ਸੀ Bhai Ram Singh, ਜਿਸ ਨੇ ਆਪਣੀ ਕਲਾ ਦੇ ਨਾਲ ਦੁਨੀਆ ਦੇ ਸਭ ਤੋਂ ਤਾਕਤਵਰ ਤਖਤ ਤੱਕ ਪੰਜਾਬ ਦਾ ਨਾਮ ਪਹੁੰਚਾਇਆ। ਇੱਕ ਸਿੱਖ ਜਿਸ ਨੇ ਕਲਮ ਦੇ ਨਾਲ ਨਹੀਂ, ਕਲਾ ਦੇ ਨਾਲ ਇਤਿਹਾਸ ਲਿਖਿਆ, ਜਿਸ ਦੇ ਹੱਥਾਂ ਨੇ ਇੱਕ ਅਜਿਹਾ ਹਾਲ ਬਣਾਇਆ ਕਿ ਇੰਗਲੈਂਡ ਦੀ ਰਾਣੀ ਨੇ ਖੁਦ ਕਿਹਾ, "India lives in these walls," ਯਾਨੀ ਕਿ ਭਾਰਤ ਖੁਦ ਇਹਨਾਂ ਕੰਧਾਂ ਦੇ ਵਿੱਚ ਵਸ ਗਿਆ। ਉਹੀ ਰਾਮ ਸਿੰਘ ਜਿਨ੍ਹਾਂ ਨੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀ ਡਿਜ਼ਾਈਨ ਤਿਆਰ ਕੀਤੀ, ਜਿਸ ਦੀ ਹਰ ਗੁੰਬਦ ਦੇ ਵਿੱਚ ਪੰਜਾਬ ਦੀ ਸ਼ਾਨ ਬੋਲਦੀ ਹੈ। ਉਹੀ ਜਿਨ੍ਹਾਂ ਨੇ ਕਪੂਰਥਲਾ ਦਾ ਦਰਬਾਰ ਹਾਲ ਅਤੇ Lahore Museum ਵਰਗੀਆਂ ਇਮਾਰਤਾਂ ਤਿਆਰ ਕੀਤੀਆਂ, ਜਿੱਥੇ ਪੱਥਰ ਵੀ ਜਿਉਂਦੇ ਮਹਿਸੂਸ ਹੁੰਦੇ ਨੇ। ਇਹ ਸਿਰਫ ਇਮਾਰਤਾਂ ਹੀ ਨਹੀਂ ਸਨ, ਇਹ ਕਲਾ ਰਾਹੀਂ ਬਣਿਆ ਇੱਕ ਇਤਿਹਾਸ ਸੀ। ਤੇ ਜਦੋਂ ਉਹੀ ਹੱਥ ਇੰਗਲੈਂਡ ਦੇ ਦਰਬਾਰ ਹਾਲ ਨੂੰ ਤਿਆਰ ਕਰਦੇ ਨੇ, ਤਾਂ ਰਾਣੀ ਵਿਕਟੋਰੀਆ ਖੁਦ ਕਹਿੰਦੀ ਸੀ, "These hands have built in a piece of India in my palace." ਇਹ ਸਿਰਫ ਇਤਿਹਾਸ ਹੀ ਨਹੀਂ, ਇਹ ਇੱਕ ਕੌਮ ਦੇ ਆਤਮ ਗਰੂਰ ਦੀ ਕਹਾਣੀ ਹੈ। ਉਹ ਕਹਾਣੀ ਜਿਸ ਨੂੰ ਅੱਜ ਦੀ ਪੀੜ੍ਹੀ ਨੇ ਭੁਲਾ ਦਿੱਤਾ, ਪਰ ਹੁਣ ਸਮਾਂ ਆ ਗਿਆ ਹੈ ਉਸ ਕਹਾਣੀ ਨੂੰ ਦੁਬਾਰਾ ਜ਼ਿੰਦਾ ਕਰਨ ਦਾ। Bhai Ram Singh ਜੀ ਦਾ ਜਨਮ ਅਠਾਰਾਂ ਸੌ ਸਤਵੰਜਾ ਵਿੱਚ ਬਟਾਲਾ ਦੇ ਨੇੜੇ ਪਿੰਡ Rasoolpur ਵਿੱਚ ਹੋਇਆ। ਇਹਨਾਂ ਦੇ ਪਿਤਾ ਲੱਕੜੀ ਦਾ ਕੰਮ ਕਰਦੇ ਸਨ ਤੇ ਉਹ ਸਮਾਂ ਸੀ ਜਦੋਂ ਭਾਰਤ ਅੰਗਰੇਜ਼ੀ ਰਾਜ ਦੇ ਅੰਡਰ ਸੀ, ਪਰ ਪੰਜਾਬ ਦਾ ਜਜ਼ਬਾ ਕਦੇ ਝੁਕਿਆ ਨਹੀਂ। ਉਹ ਬਚਪਨ ਤੋਂ ਹੀ ਅਜਿਹੇ ਬੱਚੇ ਸਨ ਜੋ ਕੰਧਾਂ ਤੇ ਚੋਕ ਦੇ ਨਾਲ ਨਕਸ਼ੇ ਬਣਾਉਂਦੇ ਸਨ ਤੇ ਲੋਕ ਹੱਸ ਕੇ ਕਹਿੰਦੇ, ਇਹ ਕਿੱਥੇ ਕਲਾ ਨਾਲ ਰੋਟੀ ਕਮਾਏਗਾ? ਪਰ ਜਿਸ ਦੇ ਹੱਥਾਂ ਦੇ ਵਿੱਚ ਰੱਬ ਦੀ ਕਿਰਪਾ ਹੋਵੇ, ਉਹ ਰੋਟੀ ਨਹੀਂ, ਇਤਿਹਾਸ ਕਮਾਉਂਦਾ ਹੈ। ਉਹ ਲਾਹੌਰ ਦੇ Mayo School of Industrial Arts ਦੇ ਵਿੱਚ ਦਾਖਲ ਹੋਏ, ਜਿੱਥੇ ਉਹਨਾਂ ਨੂੰ ਮਿਲੇ ਇੱਕ ਅਜਿਹੇ ਗੁਰੂ ਲੋਕਵੁੱਡ ਕਿਪਲਿੰਗ, ਜਿਸ ਨੇ ਪਹਿਲੀ ਵਾਰੀ ਇਹ ਮਹਿਸੂਸ ਕੀਤਾ ਕਿ ਇਹ ਨੌਜਵਾਨ ਕਿਸੇ ਖਾਸ ਮਕਸਦ ਦੇ ਲਈ ਪੈਦਾ ਹੋਇਆ ਹੈ। ਮਾਇਓ ਸਕੂਲ ਵਿੱਚ ਉਹਨਾਂ ਦੀ ਕਲਾ ਚਮਕਣ ਲੱਗੀ। ਉਹਨਾਂ ਨੇ ਲੱਕੜ ਦੀ ਨੱਕਾਸ਼ੀ, ਡਿਜ਼ਾਈਨ, ਮੂਰਤੀ ਕਲਾ 'ਚ ਅਜਿਹਾ ਕਮਾਲ ਕੀਤਾ ਕਿ Lahore Museum, Aitchison College, Khalsa College ਵਰਗੀਆਂ ਇਮਾਰਤਾਂ ਉਹਨਾਂ ਦੇ ਡਿਜ਼ਾਈਨ ਦੇ ਨਾਲ ਸਜ ਗਈਆਂ। ਉਹ ਸਮਾਂ ਜਦੋਂ ਕਾਲੇ ਲੋਕਾਂ ਨੂੰ ਨੀਵਾਂ ਰੱਖਿਆ ਜਾਂਦਾ ਸੀ, ਉਦੋਂ ਇੱਕ ਪੰਜਾਬੀ ਨੇ ਅੰਗਰੇਜ਼ੀ ਆਰਕੀਟੈਕਚਰ ਦੀ ਦੁਨੀਆ ਦੇ ਵਿੱਚ ਆਪਣੀ ਕਲਮ ਨਾਲ ਨਹੀਂ, ਬਲਕਿ ਔਜ਼ਾਰਾਂ ਦੇ ਨਾਲ ਨਾਮ ਲਿਖ ਦਿੱਤਾ। ਉਸ ਦੀ ਸ਼ੋਹਰਤ ਇੰਨੀ ਵਧੀ ਕਿ ਉਸ ਦੀ ਖਬਰ ਲੰਡਨ ਦੇ ਰਾਇਲ ਦਰਬਾਰ ਤੱਕ ਪਹੁੰਚ ਗਈ ਅਤੇ ਅਠਾਰਾਂ ਸੌ ਉਨਾਨਵੇਂ ਵਿੱਚ ਰਾਣੀ ਵਿਕਟੋਰੀਆ ਨੇ ਖੁਦ ਹੁਕਮ ਦਿੱਤਾ, "Bring this Indian genius to England." Queen Victoria ਦੇ ਬੁਲਾਵੇ ਤੋਂ ਬਾਅਦ Bhai Ram Singh ਜੀ ਇੰਗਲੈਂਡ ਪਹੁੰਚੇ, ਜਿੱਥੇ ਉਹਨਾਂ ਨੇ ਤਿੰਨ ਸਾਲ ਇੰਗਲੈਂਡ ਦੇ ਵਿੱਚ ਰਹਿ ਕੇ ਉਹ ਹਾਲ ਬਣਾਇਆ, Durbar Room Osborne House. ਇਹ ਉਹ ਹਾਲ ਸੀ ਜਿੱਥੇ ਦੀਵਾਰਾਂ ਤੇ ਭਾਰਤੀ ਸ਼ਿਲਪ ਕਲਾ ਦੀ ਰੂਹ ਸੀ, ਛੱਤਾਂ ਤੇ ਮੁਗਲ ਸ਼ੈਲੀ ਦੇ ਨਕਸ਼ੇ, ਲੱਕੜੀ ਦੀ ਕਾਰੀਗਰੀ।
ਅਤੇ ਸੋਨੇ ਦੀ ਸਜਾਵਟ, ਯਾਨੀ ਕਿ ਭਾਰਤ ਦੀ ਕਲਾ ਦੀ ਪੂਰੀ ਝਲਕ। ਰਾਣੀ ਵਿਕਟੋਰੀਆ ਨੇ ਜਦੋਂ ਹਾਲ ਵੇਖਿਆ, ਉਹ ਹੈਰਾਨ ਰਹਿ ਗਈ। ਉਸਨੇ ਲਿਖਿਆ ਕਿ ਜਿਸ ਸਿੱਖ ਨੇ ਇਸ ਨੂੰ ਡਿਜ਼ਾਈਨ ਕੀਤਾ ਹੈ, ਉਹ ਬਹੁਤ ਹੀ ਸੁਚੱਜੇ ਅਤੇ ਬੁੱਧੀਮਾਨ ਵਿਅਕਤੀ ਹਨ। ਅਤੇ ਜਦ ਉਹ Bhai Ram Singh ਜੀ ਦੇ ਹੱਥਾਂ ਦੇ ਨੇੜੇ ਗਈ, ਉਸਨੇ ਉਹ ਹੱਥ ਚੁੰਮ ਕੇ ਕਿਹਾ ਕਿ ਇਹਨਾਂ ਹੱਥਾਂ ਨੇ ਮੇਰੇ ਮਹਿਲ ਵਿੱਚ ਭਾਰਤ ਦਾ ਇੱਕ ਟੁਕੜਾ ਬਣਾਇਆ ਹੈ। ਉਹ ਮੌਕਾ ਸਿਰਫ ਇੱਕ ਇਨਾਮ ਨਹੀਂ ਸੀ, ਬਲਕਿ ਇੱਕ ਗੁਲਾਮ ਦੇਸ਼ ਦੇ ਕਲਾਕਾਰ ਦੀ ਜਿੱਤ ਸੀ। ਇੰਗਲੈਂਡ ਤੋਂ ਵਾਪਸ ਆ ਕੇ Bhai Ram Singh ਜੀ ਨੇ ਆਪਣੀ ਕਲਾ ਪੰਜਾਬ ਨੂੰ ਸਮਰਪਿਤ ਕਰ ਦਿੱਤੀ। ਉਹ ਮਾਇਓ ਸਕੂਲ ਦੇ ਪ੍ਰਿੰਸੀਪਲ ਬਣੇ ਅਤੇ ਸੈਂਕੜੇ ਨਵੇਂ ਕਲਾਕਾਰ ਤਿਆਰ ਕੀਤੇ। ਉਹਨਾਂ ਦੇ ਡਿਜ਼ਾਈਨ ਦੇ ਨਾਲ ਬਣੇ Khalsa College Amritsar ਅਤੇ Lahore Museum ਅੱਜ ਵੀ ਉਹਨਾਂ ਦੀ ਕਲਾ ਦੀ ਗਵਾਹੀ ਦਿੰਦੇ ਨੇ। ਇਹ ਸਿਰਫ ਇਮਾਰਤਾਂ ਹੀ ਨਹੀਂ, ਇਹ ਉਹ ਪੱਥਰਾਂ ਦੇ ਵਿੱਚ ਬੰਦੀ ਹੋਈ ਸ਼ਾਨ ਹੈ ਜਿੱਥੇ ਹਰ ਇੱਕ ਲਕੀਰ ਕਹਿੰਦੀ ਹੈ ਕਿ ਇਹ ਕੰਮ ਇੱਕ ਸਿੱਖ ਨੇ ਕੀਤਾ ਹੈ। ਉਹਨਾਂ ਨੇ ਸਿਖਾਇਆ ਕਿ ਕਲਾ ਸਿਰਫ ਸਜਾਵਟ ਨਹੀਂ, ਇਹ ਕੌਮ ਦੀ ਆਵਾਜ਼ ਵੀ ਹੈ। ਰਿਟਾਇਰਮੈਂਟ ਤੋਂ ਬਾਅਦ Bhai Ram Singh ਜੀ ਨੇ ਚੁੱਪਚਾਪ ਆਪਣਾ ਸਮਾਂ ਅੰਮ੍ਰਿਤਸਰ ਦੇ ਮਾਨ ਸਿੰਘ ਗੇਟ ਦੇ ਨੇੜੇ ਬਿਤਾਉਣਾ ਸ਼ੁਰੂ ਕਰ ਦਿੱਤਾ। ਉਹ ਆਪਣੀ ਕਲਾ ਨੂੰ ਛੱਡ ਨਹੀਂ ਸਕੇ। ਕਦੇ-ਕਦੇ ਉਹ ਅਜੇ ਵੀ ਲਾਹੌਰ ਜਾਂਦੇ, ਆਪਣੇ ਵਿਦਿਆਰਥੀਆਂ ਦੇ ਬਣਾਏ ਨਵੇਂ ਡਿਜ਼ਾਈਨ ਦੇਖਣ ਅਤੇ ਉਹਨਾਂ ਨੂੰ ਸੁਧਾਰਾਂ ਦੇ ਸੁਝਾਅ ਦੇਣ, ਅਤੇ ਹਮੇਸ਼ਾ ਉਹੀ ਨਿਮਰਤਾ ਦੇ ਨਾਲ ਉਹ ਕਹਿੰਦੇ ਕਿ ਕਲਾ ਕਿਸੇ ਇੱਕ ਦੀ ਨਹੀਂ, ਇਹ ਕੌਮ ਦੀ ਸ਼ਾਨ ਹੁੰਦੀ ਹੈ। ਉੱਨੀ ਸੌ ਤੇਰਾਂ ਦੇ ਵਿੱਚ ਉਹ ਮਾਇਓ ਸਕੂਲ ਆਫ ਆਰਟਸ ਤੋਂ ਰਿਟਾਇਰ ਹੋਏ ਸਨ, ਪਰ ਜਿਹੜੇ ਹੱਥਾਂ ਨੇ ਇੰਗਲੈਂਡ ਦੀ ਰਾਣੀ ਨੂੰ ਨਮਨ ਕਰਵਾ ਦਿੱਤਾ ਸੀ, ਉਹ ਹੱਥ ਕਦੇ ਰੁਕੇ ਨਹੀਂ। ਉਹ ਆਪਣੇ ਆਖਰੀ ਦਿਨਾਂ ਤੱਕ ਚਿੱਠੀਆਂ ਲਿਖਦੇ ਰਹੇ, ਨਵੇਂ ਡਿਜ਼ਾਈਨ ਬਣਾਉਂਦੇ ਰਹੇ ਅਤੇ ਫਿਰ ਤੇਈ ਦਸੰਬਰ ਉੱਨੀ ਸੌ ਸੋਲਾਂ, ਲਾਹੌਰ ਦਾ ਸ਼ਹਿਰ ਸ਼ਾਂਤ ਸੀ, ਪਰ ਇੱਕ ਘਰ ਦੇ ਵਿੱਚ ਉਹ ਰੋਸ਼ਨੀ ਬੁਝ ਗਈ ਜੋ ਕਦੇ ਸਾਰੀ ਦੁਨੀਆ ਨੂੰ ਚਮਕਾਉਂਦੀ ਸੀ। Bhai Ram Singh ਜੀ ਨੇ ਆਪਣੇ ਆਖਰੀ ਪਲ ਬਿਲਕੁਲ ਸ਼ਾਂਤੀ ਦੇ ਨਾਲ ਬਿਤਾਏ। ਕੋਈ ਸ਼ੋਸ਼ਾ ਨਹੀਂ, ਕੋਈ ਸ਼ਾਨ ਨਹੀਂ, ਬਸ ਇੱਕ ਕਲਾਕਾਰ ਦੀ ਰੂਹ ਜੋ ਆਪਣੀ ਕਲਾ ਦੇ ਵਿੱਚ ਹੀ ਵਿਲੀਨ ਹੋ ਗਈ। ਅੱਜ Lahore Museum, Khalsa College Amritsar, ਕਪੂਰਥਲਾ ਦਾ ਦਰਬਾਰ ਹਾਲ, ਇਹ ਸਾਰੀਆਂ ਇਮਾਰਤਾਂ ਉਸ ਦੀ ਆਵਾਜ਼ ਵਾਂਗ ਬੋਲਦੀਆਂ ਨੇ। ਉਹ ਕਹਿੰਦੀਆਂ ਨੇ ਕਿ Bhai Ram Singh ਮਰਿਆ ਨਹੀਂ, ਉਹ ਅੱਜ ਵੀ ਉਸ ਗੁੰਬਦ, ਹਰ ਉਸ ਖਿੜਕੀ, ਹਰ ਉਸ ਰੇਖਾ ਦੇ ਵਿੱਚ ਜਿਉਂਦਾ ਹੈ ਜਿੱਥੇ ਪੰਜਾਬੀ ਕਲਾ ਦੀ ਸੁਗੰਧ ਹੈ। ਉਹ ਕਹਾਣੀ ਜੋ ਸ਼ੁਰੂ ਤਾਂ ਹੋਈ ਸੀ ਇੱਕ ਮਿਸਤਰੀ ਦੇ ਪੁੱਤ ਤੋਂ, ਪਰ ਕਦੀ ਖਤਮ ਨਹੀਂ ਹੋਈ, ਕਿਉਂਕਿ ਜਦੋਂ ਵੀ ਕੋਈ ਇਮਾਰਤ ਦੇਖ ਕੇ ਕਹਿੰਦਾ ਕਿ ਵਾਹ, ਕੀ ਕਲਾ ਹੈ, ਉੱਥੇ ਕਿਤੇ ਨਾ ਕਿਤੇ Bhai Ram Singh ਜੀ ਦੀ ਰੂਹ ਮੁਸਕਰਾ ਰਹੀ ਹੁੰਦੀ ਹੈ। Bhai Ram Singh ਜੀ ਨੇ ਦੁਨੀਆ ਨੂੰ ਦਿਖਾਇਆ ਕਿ ਕਲਾ ਕਿਸੇ ਜਾਤ ਜਾਂ ਰਾਜ ਦੀ ਮੁਹਤਾਜ ਨਹੀਂ। ਉਸਨੇ ਆਪਣੀ ਰੂਹ ਦੇ ਨਾਲ ਇਤਿਹਾਸ ਲਿਖਿਆ ਅਤੇ ਰਾਣੀ ਵਿਕਟੋਰੀਆ ਨੇ ਆਪਣੇ ਹੱਥਾਂ ਦੇ ਨਾਲ ਉਸ ਇਤਿਹਾਸ ਦਾ ਸਨਮਾਨ ਕੀਤਾ। ਜੇ ਤੁਹਾਨੂੰ ਇਹ ਕਹਾਣੀ ਪ੍ਰੇਰਿਤ ਕਰਦੀ ਹੈ ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ Bhai Ram Singh ਜੀ ਨੂੰ ਨਮਨ, ਅਤੇ ਯਾਦ ਰੱਖੋ ਕਿ ਜਿਹੜੇ ਹੱਥ ਮਿਹਨਤ ਕਰਦੇ ਨੇ, ਉਹੀ ਇਤਿਹਾਸ ਲਿਖਦੇ ਨੇ। ਧੰਨਵਾਦ।